ਮੇਰੇ ਵਾਸਤੇ ਜੇ ਕੋਈ 1 ਰੁਪਈਏ ਦੀ ਵੀ ਚੀਜ਼ ਲੈ ਕੇ ਆਉਂਦਾ ਆ, ਹਨਾ, ਜਾਂ ਇੱਕ ਮੇਰੇ ਵਾਸਤੇ ਟੌਫੀ, ਮੰਨ ਲਓ ਟੌਫੀ ਵੀ ਲੈ ਕੇ ਆਇਆ, ਉਹ ਵੀ ਮੈਂ ਉਹਨਾਂ ਦੇ ਖੜੇ ਖੜਿਆਂ ਤੇ ਖਾ ਲੈਣੀ ਆ ਵੀ ਲੈ ਵੀ ਤੇਰੀ ਆਹ ਮੈਂ ਵਿਸ਼ ਪੂਰੀ ਕਰ ਦਿੱਤੀ।
ਕੋਈ ਹੋਰ ਨਾ ਲੈ ਲਵੇ।
ਹਾਂ ਹਾਂ, ਇਦਾਂ ਵੀ ਕਹਿ ਸਕਦੇ ਹਾਂ, ਪਰ ਅੱਜ ਕੱਲ੍ਹ ਮੇਰਾ ਮਿੱਠਾ ਬੰਦ ਕੀਤਾ ਹੋਇਆ ਜੀ। ਘਰ ਨਵਾਂ ਵੀ ਚਾਹੇ ਲੈ ਲਿਆ, ਪਰ ਇਹ ਇੱਥੇ ਅਸੀਂ ਆਏ ਸੀ 8-9 ਸਾਲ ਪਹਿਲਾਂ ਰੈਂਟ ਤੇ, ਤੇ ਹਾਲੇ ਵੀ ਰੈਂਟ ਤੇ ਹੀ ਆ ਇੱਥੇ।
ਹੂੰ ਹੂੰ
ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ।
ਹੂੰ
ਅਸੀਂ ਚਾਹੇ ਆਪਣਾ ਘਰ ਲੈ ਲਿਆ, ਉੱਥੇ ਕੋਠੀ ਲੈ ਲਈ ਆ ਇੱਥੇ ਫਗਵਾੜੇ ਦੇ ਵਿੱਚ ਹੀ, ਪਰ ਲੇਕਿਨ ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ। ਤੇ ਇੱਥੇ ਸਾਰਿਆਂ ਨੂੰ ਇਸ ਘਰ ਦਾ ਪਤਾ। ਮੈਂ ਕਿਹਾ ਜੇ ਮੈਂ ਉੱਧਰ ਹੁਣ ਚਲਾ ਗਿਆ ਤੇ ਕੀ ਪਤਾ ਕਿਸੇ ਨੂੰ ਨਾ ਪਤਾ ਲੱਗੇ ਜਾਂ ਕਿਸੇ ਨੂੰ ਐਡਰੈਸ ਦਾ ਨਾ ਪਤਾ ਲੱਗੇ, ਕੋਈ ਖੱਜਲ ਨਾ ਹੋਵੇ ਜਿਹੜੇ, ਕਿਉਂਕਿ ਇੰਨੇ ਕੇਕ ਹੁੰਦੇ ਆ।
ਹੂੰ ਹੂੰ
ਹੁਣ ਤੁਹਾਡਾ ਸਵਾਲ ਹਾਂ ਇਹ ਵੀ ਹੋਊਗਾ ਵੀ ਇੰਨੇ ਕੇਕ ਹੁੰਦੇ, ਤੁਸੀਂ ਕਰਦੇ ਕੀ ਆ, ਹਨਾ?
ਵੇਸਟੇਜ, ਬਿਲਕੁਲ ਬਿਲਕੁਲ।
ਤੇ ਵੇਸਟ ਬਿਲਕੁਲ ਨਹੀਂ ਕਰਦੇ। ਜਿਹੜੇ ਬਹੁਤ ਬਹੁਤ ਟਾਈਮ ਬਾਅਦ, ਜਿੱਦਾਂ ਅਰਸੇ ਬਾਅਦ ਕੋਈ ਕੇਕ ਮਿਲਦਾ ਜਿਨ੍ਹਾਂ ਨੂੰ, ਜੇ ਗਰੀਬ ਲੋਕ ਜਿਹੜੇ ਬਹੁਤ ਜ਼ਿਆਦਾ ਹਨਾ ਸਟੇਸ਼ਨ ਦੇ ਉੱਤੇ ਹੁੰਦੇ ਆ ਜਾਂ ਕਿੱਦਾਂ ਵੀ, ਇਹ ਸਾਰੇ ਕੇਕ ਅਸੀਂ ਉਹਨਾਂ ਨੂੰ ਉਧਰ ਦੇ ਆਈਦੇ ਆ। ਰਿਮਝਿਮ ਰਿਮਝਿਮ ਪੈਂਦੀਆਂ ਕਣੀਆਂ, ਸੱਜਣਾ ਜਾਨ ਮੇਰੀ ਤੇ ਬਣੀਆਂ। ਰਿਮਝਿਮ ਰਿਮਝਿਮ ਪੈਂਦੀਆਂ ਕਣੀਆਂ, ਸੱਜਣਾ ਜਾਨ ਮੇਰੀ ਤੇ ਬਣੀਆਂ, ਸੱਜਣਾ ਜਾਨ ਮੇਰੀ ਤੇ ਬਣੀਆਂ। ਮੁੜ ਮੁੜ ਬੱਦਲ ਗੱਜਦਾ ਜਾ, ਮੇਰਾ ਦਿਲ ਨਹੀਂ ਓ ਲੱਗਦਾ ਸੋਹਣਿਆ, ਮੇਰਾ ਦਿਲ ਨਹੀਂ ਓ ਲੱਗਦਾ ਹਾਣੀਆਂ, ਮੇਰਾ ਦਿਲ ਨਹੀਂ ਓ ਲੱਗਦਾ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਇਸ ਵਕਤ ਅਸੀਂ ਮੌਜੂਦ ਹੈਗੇ ਹਾਂ ਫੇਮਸ ਆਰਟਿਸਟ Khan Saab ਹੋਣਾ ਦੇ ਘਰ ਤੇ। ਇਸ ਵਕਤ Khan Saab ਦੇ ਘਰ ਰੌਣਕਾਂ ਲੱਗੀਆਂ ਹੋਈਆਂ ਨੇ, ਹੂਟਿੰਗ ਦੀ ਆਵਾਜ਼ ਆ ਰਹੀ ਹੈ, ਬਾਰ-ਬਾਰ ਕੇਕ ਕੱਟੇ ਜਾ ਰਹੇ ਨੇ ਕਿਉਂਕਿ ਅੱਜ ਹੈ Khan Saab ਦਾ ਬਰਥਡੇ। ਸੋ ਬਿਲਕੁਲ Khan Saab ਸਾਡੇ ਨਾਲ ਮੌਜੂਦ ਨੇ, ਕਿੱਦਾਂ ਜਨਮ ਦਿਨ ਸੈਲੀਬ੍ਰੇਟ ਕਰ ਰਹੇ ਨੇ ਤੇ ਹੋਰ ਵੀ ਗੱਲਾਂ ਬਾਤਾਂ ਜਿਹੜੀਆਂ ਅੱਜ Khan Saab ਹੋਣਾ ਨਾਲ ਕਰਦੇ ਆ। ਸਭ ਤੋਂ ਪਹਿਲਾਂ ਜੀ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ।
Thank you ਜੀ, thank you. ਸ਼ੁਕਰ ਅਲਹਮਦੁਲਿਲਾ, ਸ਼ੁਕਰ ਜੀ, ਸ਼ੁਕਰ।
ਕਿਵੇਂ ਲੱਗ ਰਿਹਾ ਤੁਹਾਨੂੰ ਅੱਜ?
ਬਹੁਤ ਚੰਗਾ ਲੱਗ ਰਿਹਾ ਜੀ, ਬਹੁਤ ਬਹੁਤ ਵਧੀਆ ਲੱਗ ਰਿਹਾ। ਹਰੇਕ ਸਾਲ ਕੁਛ ਨਵੇਂ ਤੋਂ ਨਵਾਂ ਹੀ ਹੁੰਦਾ ਆ ਤੇ ਬਹੁਤ ਭਰਾ ਸਾਰੇ ਆਉਂਦੇ ਆ ਤੇ ਕੇਕ ਕਟਵਾਉਂਦੇ ਆ ਤੇ ਆਪਣੀ ਆਪਣੀਆਂ ਫੀਲਿੰਗਸ ਲੈ ਕੇ ਆਉਂਦੇ ਨੇ, ਤੇ ਮੇਰੀ ਕੋਸ਼ਿਸ਼ ਇਹੀ ਹੁੰਦੀ ਆ ਵੀ ਮੈਂ ਕਿਸੇ ਦੀ ਫੀਲਿੰਗ ਹਰਟ ਨਾ ਕਰ ਸਕਾਂ, ਮੈਂ ਸਾਰਿਆਂ ਨੂੰ ਟਾਈਮ ਦੇਵਾਂ, ਤੇ ਮੈਂ ਸਾਰਿਆਂ ਨੂੰ ਟਾਈਮ ਦਿੰਦਾ ਵੀ ਆ।
ਹੂੰ
ਮੈਂ ਕੱਲ੍ਹ ਦਾ ਮੇਰੇ ਖਿਆਲ ਹੈ 11:30 ਵਜੇ ਦਾ, 11:30 ਵਜੇ ਦਾ, 12 ਵਜੇ ਦਾ ਮੈਂ ਖੜੀ ਲੱਤੇ ਹੀ ਹਾਂ ਤੇ ਮੈਂ ਬਹਿ ਕੇ ਨਹੀਂ ਦੇਖਿਆ।
ਹੂੰ
ਤੇ ਬਸ ਮੈਂ ਕੀ ਕਹਾਂ, ਮੈਂ ਸਪੀਚਲੈਸ ਹਾਂ। ਮੈਂ ਸਾਰੇ ਜਿੰਨੇ ਮੈਨੂੰ ਪਿਆਰ ਕਰਦੇ ਆ, ਮੈਂ ਸਾਰਿਆਂ ਵਾਸਤੇ ਬਹੁਤ ਬਹੁਤ ਦੁਆ ਕਰਦਾ, ਅੱਲਾ ਉਹਨਾਂ ਨੂੰ ਸਲਾਮਤ ਰੱਖੇ, ਆਬਾਦ ਰੱਖੇ ਜੀ।
ਅੱਛਾ Khan Saab, ਕੁੜੀਆਂ ਲਈ ਤਾਂ ਇਹ ਗੱਲ ਕਹੀ ਜਾਂਦੀ, ਕਹਿੰਦੇ ਉਮਰ ਨਹੀਂ ਪੁੱਛੀ ਦੀ, ਤੁਹਾਡੀ ਪੁੱਛ ਲਾਂ।
ਮੇਰੀ ਪੁੱਛੋ ਜੀ, ਬਿਲਕੁਲ ਪੁੱਛੋ, ਮੈਂ ਸਹੀ ਦੱਸੂਗਾ ਜੀ ਬਿਲਕੁਲ।
ਕਿੰਨੇ ਸਾਲਾਂ ਦੇ ਹੋ ਗਏ?
ਮੈਨੂੰ 32ਵਾਂ ਸਾਲ ਲੱਗ ਗਿਆ ਜੀ, 31 ਪੂਰੇ ਹੋ ਕੇ ਮੈਨੂੰ 32ਵਾਂ ਲੱਗ ਗਿਆ ਜੀ।
ਕੀ ਬਾਤ ਹੈ। ਹੂੰ ਤੇ ਅੱਜ ਕਿਹਦੀ ਕਿਹਦੀ ਵਿਸ਼ੇਸ ਜਿਹੜੀਆਂ ਨੇ ਤੁਹਾਨੂੰ ਆਈਆਂ ਨੇ, ਸਭ ਤੋਂ ਸਪੈਸ਼ਲ ਵਿਸ਼ ਤੁਹਾਡੇ ਲਈ ਕਿਹੜੀ ਸੀਗੀ?
ਹਾਂਜੀ, ਦੇਖੋ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਬਾਗ ਦੇ ਵਿੱਚ ਬਹੁਤ ਸਾਰੇ ਫੁੱਲ ਹੁੰਦੇ ਆ, ਹਰੇਕ ਦੀ ਆਪਣੀ ਮਹਿਕ ਹੁੰਦੀ ਆ।
ਤੇ ਜਿਹੜਾ ਬਾਗ ਹੁੰਦਾ ਜਾਂ ਬਾਗ ਦਾ ਮਾਲੀ ਹੁੰਦਾ ਨਾ, ਉਹਨੂੰ ਸਾਰੇ ਆਪਣੇ ਫੁੱਲ ਇੱਕੋ ਜਿਹੇ ਹੀ ਹੁੰਦੇ ਆ। ਸੋ ਮੇਰੇ ਵਾਸਤੇ ਕਿਸੇ ਦੀ ਕੋਈ ਜ਼ਿਆਦਾ ਘੱਟ ਨਹੀਂ, ਕਿਸੇ ਦੀ ਬਹੁਤ ਜ਼ਿਆਦਾ ਸਪੈਸ਼ਲ ਨਹੀਂ, ਮੇਰੇ ਵਾਸਤੇ ਸਾਰੇ ਹੀ ਸੇਮ ਆ।
ਹੂੰ ਹੂੰ
ਸਾਰੇ ਜਿਹੜੇ ਮੇਨਲੀ ਮੈਂ ਉਹਨਾਂ ਨੂੰ ਕਹੂੰਗਾ ਵੀ ਜਿਹੜੇ ਮੁੰਡੇ ਕਈ ਸ਼ਾਪਸ ਦੇ ਉੱਤੇ ਕੰਮ ਕਰਦੇ ਨੇ, ਕਈ ਦਿਹਾੜੀਆਂ ਕਰਦੇ ਆ, ਕਿਉਂਕਿ ਜਿੱਦਾਂ ਦੇ ਅਸੀਂ ਹੈਗੇ ਆ, ਅਸੀਂ ਜਿੱਦਾਂ ਦੇ ਮਾਤੜ ਬੰਦੇ ਹੈਗੇ ਆ, ਸਾਡੇ ਮਾਤੜ ਬੰਦੇ ਵਰਗੇ ਮਾਤੜ ਬੰਦੇ ਹੀ ਆਉਂਦੇ ਮੂਹਰਿਓਂ ਵੀ।
ਹੂੰ
ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਆਪਣੀ ਕਮਾਈ ਦੇ ਵਿੱਚੋਂ ਉਹੀ ਉਹਨਾਂ ਨੂੰ, ਕਿਸੇ ਦੀ ਤਨਖਾਹ ਹੋ ਗਈ 10,000, ਕਿਸੇ ਦੀ 7,000, ਕਿਸੇ ਦੀ 5,000, ਕਿਸੇ ਦੀ 12,000, ਇਹਦੇ ਇੰਨੀ ਇੰਨੀ ਕਮਾਈ ਦੇ ਵਿੱਚੋਂ ਆਪਣੇ ਉਹ ਕਮਾਈ ਦੇ ਵਿੱਚੋਂ ਆਪਣੇ ਉਹ ਪੈਸਾ ਵੀ ਆਪਣੇ ਖਰਚ ਕਰਦੇ ਆ, ਫਿਰ ਆਪਣਾ ਟਾਈਮ ਵੀ ਖਰਚ ਕਰਦੇ ਆ, ਹੈ ਨਾ। ਉਹ ਪੈਸਾ ਅਤੇ ਟਾਈਮ, ਅੱਜ ਦੇ ਸਮੇਂ ਦੇ ਵਿੱਚ ਪੈਸਾ ਅਤੇ ਟਾਈਮ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ, ਅਤੇ ਉਹ ਦੋਨੇ ਚੀਜ਼ਾਂ ਖਰਚ ਕਰਕੇ ਆਉਂਦੇ ਆ ਅਤੇ ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦਾ ਕਿਸੇ ਦਾ।
ਹੂੰ ਹੂੰ। ਅੱਛਾ, ਫੈਮਿਲੀ ਵੱਲੋਂ ਕਿਹੋ ਜਿਹੇ ਗਿਫਟਸ ਜਿਹੜੇ ਨੇ ਤੁਹਾਨੂੰ ਮਿਲੇ ਨੇ ਅੱਜ?
ਫੈਮਿਲੀ ਵੱਲੋਂ ਜੀ, ਫੈਮਿਲੀ ਵੱਲੋਂ ਮੈਨੂੰ ਇਹੀ ਬਹੁਤ ਵੱਡਾ ਗਿਫਟ ਮਿਲ ਗਿਆ ਜੀ, ਉਹਨਾਂ ਤੋਂ ਮੈਂ ਹੋਰ ਐਕਸਪੈਕਟ ਹੀ ਨਹੀਂ ਕਰਦਾ ਕੁਛ ਵੀ।
ਹੂੰ।
ਇਹੀ ਬਹੁਤ ਵੱਡਾ ਗਿਫਟ ਮਿਲ ਗਿਆ ਵੀ ਮੈਨੂੰ ਉਹਨਾਂ ਨੇ ਪਾਲ ਪਲੋਸ ਕੇ ਵੱਡਾ ਕਰ ਦਿੱਤਾ ਹੈ, ਹੈ ਨਾ, ਅਤੇ ਇੰਨੇ ਜੋਗਾ ਕਰ ਦਿੱਤਾ, ਹੈ ਨਾ।
ਕਿਆ ਬਾਤ! ਹੂੰ
ਅੱਲਾ ਕਰਨੇ ਵਾਲਾ, ਬਾਕੀ ਮੈਂ ਕੁਛ ਵੀ ਨਹੀਂ ਹੈਗਾ, ਬਸ ਇਹ ਇਹਨਾਂ ਦਾ ਪਿਆਰ ਹੀ ਆ ਜੋ ਮੈਂ ਅੱਜ ਇੰਨਾ ਖੁਸ਼ ਹਾਂ।
ਹੂੰ
ਅਤੇ ਅੱਜ ਤੁਸੀਂ ਵੀ ਆਏ ਹੋ ਅਤੇ ਅਜੀਤ ਵਾਲੇ ਵੀ ਆਏ ਨੇ, ਅਤੇ ਪਹਿਲਾਂ ਹੋਰ ਆ ਕੇ ਗਏ ਨੇ ਜਿਹੜੇ ਵੀ, ਮੈਂ ਉਹਨਾਂ ਨੂੰ ਦੇਤੀ ਆ ਬਾਈਟ, ਤੇ ਹੁਣ ਕੋਈ ਨਹੀਂ ਚੈਨਲ 'ਤੇ ਚੱਲ ਪਊਗੀ।
ਹੂੰ
ਹਾਂਜੀ, ਅਤੇ ਸਾਰੇ ਆਏ ਆ ਅਤੇ ਮੈਂ ਸਾਰਿਆਂ ਦਾ thank you ਕਰਦਾ, ਸਾਰੇ ਮੀਡੀਆ the we thank you ਕਰਦਾ, ਜਿੰਨੇ ਜਾਣੇ ਮੈਨੂੰ ਪਿਆਰ ਕਰਦੇ ਮੈਂ ਸਾਰਿਆਂ ਦਾ thank you ਕਰਦਾ। ਆਤਿਸ਼ ਭਾ ਵੀ ਆਏ ਹੋਏ ਨੇ ਅੱਜ ਸਪੈਸ਼ਲੀ ਮਾਲਪੁਰ ਤੋਂ ਇਹ ਆਏ ਹੋਏ ਨੇ, ਅਤੇ ਮੈਂ ਇਹਨਾਂ ਦਾ ਵੀ ਬਹੁਤ ਬਹੁਤ thank you ਕਰਦਾ ਜੀ।
ਹੂੰ। ਅੱਛਾ, ਤੁਹਾਡਾ ਸਾਥ ਬੜੇ ਚਿਰ ਦਾ ਨਾ, ਮਤਲਬ ਬੈਸਟ ਬਡੀਜ਼ ਹੋ ਤੁਸੀਂ ਇੱਕ ਦੂਜੇ ਦੇ, ਤਾਂ ਅੱਜ ਤੁਸੀਂ ਇਹਨਾਂ ਦੇ ਬਰਥਡੇ ਤੇ ਕੇਕ ਲੈ ਕੇ ਆਏ ਹੋ, ਤੁਹਾਡੀ ਵਾਰੀ ਕਿੰਨੇ ਨੰਬਰ ਤੇ ਆਈ, ਪਹਿਲਾਂ ਇਹ ਦੱਸੋ।
ਵੈਸੇ ਵਾਰੀ ਤਾਂ ਜਿੱਦਾਂ ਇਹਨਾਂ ਨੇ ਕਿਹਾ ਕਿ ਹਰੇਕ ਫੁੱਲ ਦੀ ਆਪਣੀ ਮਹਿਕ ਆ, ਮੈਂ ਭਾਵੇਂ ਸੂਰਜਮੁਖੀ ਦਾ ਆ
ਹਾਏ ਹਾਏ ਹਾਏ।
ਤੇ ਪਰ ਗੱਲ ਇਹ ਆ ਕਿ ਸਾਡੀ ਯਾਰੀ ਮਤਲਬ ਬਹੁਤ ਟਾਈਮ ਦੀ ਆ ਤੇ ਸਾਡੇ 10-12 ਸਾਲ ਹੋ ਗਏ ਹੋਣੇ ਆ ਜਾਂ ਜ਼ਿਆਦਾ ਵੀ, ਸਾਲ ਗਿਣੇ ਹੀ ਨਹੀਂ ਆ ਕਦੇ। ਸਾਡੇ ਵਿੱਚ ਇੱਕ ਇੱਦਾਂ ਦੀ ਰੂਹ ਜਿਹੜੀ ਆ ਉਹ ਕੰਮ ਕਰਦੀ ਪਈ ਆ, ਉਸਤਾਦ ਨੁਸਰਤ ਫਤਿਹ ਅਲੀ Khan Saab.
ਆਹਾ,
ਸੋ ਉਹਨਾਂ ਦੇ ਕਰਕੇ ਅਸੀਂ ਜੁੜੇ ਆ ਤੇ ਰੂਹਾਂ ਮਿਲਾਈਆਂ ਉਹਨਾਂ ਨੇ, ਤੇ ਅੱਲਾਹ ਪਾਕ ਇਹਨਾਂ ਦੇ ਸੁਰਾਂ ਨੂੰ ਹੋਰ ਜ਼ਿਆਦਾ ਬਰਕਤ ਦੇਵੇ ਤੇ ਇਹਨਾਂ ਦੀ ਉਮਰ ਲੰਬੀ ਹੋਵੇ।
ਆਮੀਨ।
ਮੈਂ ਕਹਿੰਦਾ ਮੇਰੀ ਵਾਰੀ ਜਿੱਦਾਂ ਕਹਿੰਦੇ ਆ 94ਵਾਂ ਕੇਕ ਕੱਟਿਆ ਆ, ਤੇ ਮੈਂ ਕਹਿੰਦਾ ਮੇਰੀ ਵਾਰੀ ਅੱਗੇ ਤੋਂ 94,000ਵਾਂ ਹੋਵੇ।
ਆਹ
ਤੇ ਭਾਵੇਂ ਵਾਰੀ ਦੀ ਨਹੀਂ ਕੋਈ ਗੱਲ ਹੈਗੀ, ਮੇਰੇ ਭਰਾ ਨੂੰ ਇੰਨੇ ਲੋਕ ਪਿਆਰ ਕਰਦੇ ਆ, ਇੰਨੇ ਜ਼ਿਆਦਾ ਇਹਨਾਂ ਨੂੰ ਇਹਨਾਂ ਨਾਲ ਇਸ਼ਕ ਆ, ਪਿਆਰ ਤਾਂ ਮਤਲਬ ਮਤਲਬ ਕਹਿ ਦੋ ਇੱਕ ਰੂਹਾਨੀ ਇਸ਼ਕ ਆ ਇਹਨਾਂ ਦੇ ਨਾਲ। ਇਹਨਾਂ ਦੇ ਫੈਨਸ ਨਹੀਂ ਹੈਗੇ, ਇਹਨਾਂ ਦੇ ਤਾਂ ਪਾਗਲ ਹੀ ਆ, ਇਹਨਾਂ ਦੇ ਦੀਵਾਨੇ ਆ ਲੋਕ।
ਹੂੰ।
ਸੋ ਮੇਰੇ ਵੱਲੋਂ ਇਹਨਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਸਭ ਤੋਂ ਵੱਧ ਇਹਨਾਂ ਦੇ ਅੰਮੀ ਅੱਬੂ ਨੂੰ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਇੱਦਾਂ ਦਾ ਹੀਰਾ ਪੈਦਾ ਕੀਤਾ ਔਰ ਇੱਥੇ ਤੱਕ ਪਹੁੰਚਾਇਆ।
Thank you. ਹਾਂ
ਅੱਛਾ Khan Saab, ਇਹ ਦੱਸੋ ਕਿ ਦੂਰੋਂ ਦੂਰੋਂ ਲੋਕ ਚੱਲ ਕੇ ਤੁਹਾਡੇ ਕੋਲ ਆਏ ਆ, ਜਦੋਂ ਲੋਕ ਤੁਹਾਨੂੰ ਕੁਝ ਗਿਫਟ ਕਰਦੇ ਨੇ ਉਦੋਂ ਕੀ ਫੀਲ ਹੁੰਦਾ? ਕਿਉਂਕਿ ਮੈਂ ਅਕਸਰ ਦੇਖਦੀ ਹਾਂ ਕਿ ਸਟੇਜਿਸ ਤੇ ਵੀ ਜੇ ਕੋਈ ਤੁਹਾਡੇ ਲਈ ਕੁਝ ਲੈ ਕੇ ਆਉਂਦਾ ਤਾਂ ਤੁਸੀਂ ਉਹਦੀ ਬੇਕਦਰੀ ਨਹੀਂ ਕਰਦੇ, ਇਹ ਬਹੁਤ ਵੱਡੀ ਗੱਲ ਹੈ।
ਜੀ ਜੀ ਜੀ
ਕਈ ਤਾਂ ਆਰਟਿਸਟ ਹੁੰਦੇ ਨੇ ਲੈ ਕੇ ਸਾਈਡ ਤੇ ਰੱਖ ਦਿੰਦੇ ਨੇ, ਪਰ ਤੁਹਾਡੇ ਵੱਲੋਂ ਪੂਰਾ ਮਤਲਬ ਆਦਰ ਕੀਤਾ ਜਾਂਦਾ ਉਹਨਾਂ ਚੀਜ਼ਾਂ ਦਾ।
ਜੀ ਜੀ ਜੀ
ਜਦੋਂ ਕੋਈ ਚੀਜ਼ ਲੈ ਕੇ ਆਉਂਦਾ ਤੁਹਾਡੇ ਲਈ, ਚਾਹੇ ਕੋਈ 10 ਰੁਪਏ ਦੀ ਚੀਜ਼ ਹੋਵੇ, ਤੁਹਾਨੂੰ ਕੀ ਫੀਲ ਹੁੰਦਾ?
ਜੀ। ਚਾਹੇ ਜੀ ਕੋਈ 2 ਰੁਪਏ ਦੀ ਚੀਜ਼ ਹੋਵੇ, 10 ਰੁਪਏ ਤਾਂ ਬਹੁਤ ਜ਼ਿਆਦਾ ਹੁੰਦੇ ਆ, ਕਿਉਂਕਿ ਜਿਨ੍ਹਾਂ ਨੇ ਗਰੀਬੀ ਦੇਖੀ ਹੁੰਦੀ ਹੈ, ਜਿਨ੍ਹਾਂ ਨੇ ਆਪਣੇ ਆਪ 'ਤੇ ਹੰਢਾਇਆ ਹੁੰਦਾ ਸਾਰਾ ਕੁਛ, ਉਹਨਾਂ ਵਾਸਤੇ 10 ਰੁਪਈਏ ਵੀ ਬਹੁਤ ਵੱਡੀ ਚੀਜ਼ ਹੁੰਦੀ ਹੈ, ਹੈ ਨਾ।
ਹੂੰ ਹੂੰ
ਅਤੇ ਪਰ ਲੇਕਿਨ ਮੇਰੇ ਵਾਸਤੇ ਜੇ ਕੋਈ 1 ਰੁਪਈਏ ਦੀ ਵੀ ਚੀਜ਼ ਲੈ ਕੇ ਆਉਂਦਾ ਆ, ਹੈ ਨਾ, ਜਾਂ ਇੱਕ ਮੇਰੇ ਵਾਸਤੇ ਟੋਫੀ, ਮੰਨ ਲਓ ਟੋਫੀ ਵੀ ਲੈ ਕੇ ਆਇਆ, ਉਹ ਵੀ ਮੈਂ ਉਹਨਾਂ ਦੇ ਖੜ੍ਹੇ ਖੜ੍ਹਿਆਂ 'ਤੇ ਖਾ ਲੈਣੀ ਆ ਵੀ ਲੈ ਵੀ ਤੇਰੀ ਆਹ ਮੈਂ ਵਿਸ਼ ਪੂਰੀ ਕਰ ਦਿੱਤੀ ਆ।
ਹੂੰ। ਕੋਈ ਹੋਰ ਨਾ ਲੈ ਲਵੇ।
ਹਾਂ ਹਾਂ, ਇੱਦਾਂ ਵੀ ਕਹਿ ਸਕਦੇ ਹਾਂ, ਪਰ ਅੱਜ ਕੱਲ੍ਹ ਮੇਰਾ ਮਿੱਠਾ ਬੰਦ ਕੀਤਾ ਹੋਇਆ ਜੀ।
ਹੂੰ। ਅੱਛਾ, ਇੰਨੇ ਸਾਰੇ ਲੋਕ ਅੱਜ ਆਏ ਨੇ ਸਪੈਸ਼ਲੀ, ਕੀ ਤੁਹਾਨੂੰ ਖਾਸ ਲੱਗਾ? ਔਰ ਬੜੇ ਸਿੰਪਲ ਵੇ ਦੇ ਨਾਲ ਤੁਸੀਂ ਆਪਣਾ ਬਰਥਡੇ ਸੈਲੀਬ੍ਰੇਟ ਕਰ ਰਹੇ ਹੋ, ਕਿ ਤੁਹਾਡਾ ਮਨ ਨਹੀਂ ਕਰਦਾ ਵੀ ਤੁਸੀਂ ਵੀ ਬਾਕੀ ਜਿਹੜੇ ਸੈਲੀਬ੍ਰਿਟੀਜ਼ ਨੇ ਜਾਂ ਬਾਕੀ ਸਿੰਗਰਸ ਨੇ ਉਹਨਾਂ ਵਾਂਗੂ ਬੈਂਕੁਏਟ ਹਾਲ ਬੁੱਕ ਕਰਕੇ ਵਧੀਆ ਵਧੀਆ ਗੈਸਟ ਸੱਦ ਕੇ ਆਪਣਾ ਬਰਥਡੇ ਸੈਲੀਬ੍ਰੇਟ ਕਰੋ?
ਨਹੀਂ ਜੀ, ਜੋ ਆ ਘਰ ਆ ਨਾ, ਜੋ ਇੱਥੇ ਆ, ਇਹ ਜਾਣੀ ਕਿ ਇਹ ਮੇਰਾ ਨਹੀਂ, ਇਹ ਉਸਤਾਦ ਨੁਸਰਤ ਫਤਿਹ ਅਲੀ Khan Saab ਦਾ ਘਰ ਆ। ਅਤੇ ਇੱਥੇ ਬਹੁਤ ਇਬਾਦਤ ਹੋਈ ਆ, ਬਹੁਤ ਇੱਥੇ ਰਿਆਜ਼ਤ ਹੋਈ ਆ। ਇੱਥੇ ਹੀ ਬਹਿ ਕੇ, ਜਿੱਥੇ ਆਪਾਂ ਇੱਥੇ ਖੜ੍ਹੇ ਆ ਨਾ, ਇੱਥੇ ਹੀ ਬਹਿ ਕੇ ਅਸੀਂ ਬਹੁਤ ਰਿਆਜ਼ ਕੀਤਾ, ਬਹੁਤ ਰਿਆਜ਼ ਕੀਤਾ ਹੈ।
ਹੂੰ
7-7, 8-8 ਘੰਟੇ ਵੀ ਅਸੀਂ ਰਿਆਜ਼ ਕੀਤਾ ਇੱਥੇ ਹੀ ਬਹਿ ਕੇ। ਅਤੇ ਮੇਰੇ ਵਾਸਤੇ ਇਹੀ ਬੈਂਕੁਏਟ ਆ, ਇਹੀ ਸਾਰਾ ਕੁਛ ਆ। ਮੈਂ ਕਿਉਂਕਿ ਹੁਣ ਘਰ ਨਵਾਂ ਵੀ ਚਾਹੇ ਲੈ ਲਿਆ, ਪਰ ਇਹ ਇੱਥੇ ਅਸੀਂ ਆਏ ਸੀ 8-9 ਸਾਲ ਪਹਿਲਾਂ ਰੈਂਟ 'ਤੇ, ਅਤੇ ਹਾਲੇ ਵੀ ਰੈਂਟ 'ਤੇ ਹੀ ਆ ਇੱਥੇ।
ਹੂੰ ਹੂੰ
ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ।
ਹੂੰ
ਅਸੀਂ ਚਾਹੇ ਆਪਣਾ ਘਰ ਲੈ ਲਿਆ, ਉੱਥੇ ਕੋਠੀ ਲੈ ਲਈ ਆ ਇੱਥੇ ਫਗਵਾੜੇ ਦੇ ਵਿੱਚ, ਪਰ ਲੇਕਿਨ ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ। ਅਤੇ ਇੱਥੇ ਸਾਰਿਆਂ ਨੂੰ ਇਸ ਘਰ ਦਾ ਪਤਾ। ਮੈਂ ਕਿਹਾ ਜੇ ਮੈਂ ਉੱਧਰ ਹਜੇ ਹੁਣ ਚਲਾ ਗਿਆ ਅਤੇ ਕੀ ਪਤਾ ਕਿਸੇ ਨੂੰ ਨਾ ਪਤਾ ਲੱਗੇ ਜਾਂ ਕਿਸੇ ਨੂੰ ਐਡਰੈਸ ਦਾ ਨਾ ਪਤਾ ਲੱਗੇ, ਕੋਈ ਖੱਜਲ ਨਾ ਹੋਵੇ, ਹੈ ਨਾ।
ਹੂੰ ਹੂੰ
ਫਿਰ ਸਾਲ ਪਹਿਲਾਂ ਹੀ ਤਿਆਰੀ ਸ਼ੁਰੂ ਕਰ ਦਾਂਗੇ ਵੀ ਆਹ ਘਰ ਹੈ ਜੀ, ਇੱਥੇ ਇੱਦਾਂ, ਇੱਥੇ ਇੱਦਾਂ, ਇੱਥੇ ਇੱਦਾਂ, ਅਤੇ ਕਿਉਂਕਿ ਸਾਰੇ ਆ ਸਕਣ, ਕਿਉਂਕਿ ਆਪਣੀ ਸਾਰੇ ਜਾਣੇ ਆਪਣੀਆਂ ਉਮੀਦਾਂ ਲੈ ਕੇ ਆਉਂਦੇ ਨੇ ਵੀ ਸਾਨੂੰ ਮਿਲਣਗੇ। ਕਿਉਂਕਿ ਮੈਂ ਹਰੇਕ ਪਰਸਨ ਨੂੰ ਕੋਈ ਵੀ ਹੁਣ ਮੈਨੂੰ ਲੱਗਦਾ ਵੀ 94 ਜਾਂ 95 ਕੇਕ ਕੱਟ ਲਏ ਹੋਣੇ ਆ ਨਾ, 95 ਕੁ ਕੇਕ ਕੱਟ ਲਏ ਆ।
ਹੂੰ
ਪਿਛਲੀ ਵਾਰੀ ਮੈਂ 125 ਕੇਕ ਕੱਟਿਆ ਸੀਗਾ, ਅਤੇ ਆਹ ਹੁਣ ਹਜੇ 9:15 ਹੋਏ ਆ, 9:30 ਹੋਏ ਆ, ਅਤੇ ਹੁਣ ਮੈਂ 95 ਕੁ ਕੇਕ ਕੱਟ ਚੁੱਕਾ ਹਾਂ।
ਹੂੰ
ਅਤੇ ਇਹ ਰਾਤ ਦੇ 2 ਵਜੇ ਤੱਕ ਹਜੇ ਕੇਕ ਆਈ ਜਾਣੇ ਆ।
ਹੂੰ।
ਮਿੱਠਾ ਬੰਦ ਆ, ਪਰ ਫਿਰ ਵੀ ਖਾਧਾ?
ਤੇ ਮੈਂ ਨਹੀਂ, ਮੈਂ ਖਾਧਾ ਨਹੀਂ ਜੀ, ਮੈਂ ਖਾਧਾ ਨਹੀਂ।
ਨਹੀਂ।
ਬਸ ਮੈਂ ਫੋਟੋ ਕੱਟ ਕੇ ਉਹਨਾਂ ਦਾ ਹੈਪੀ ਬਰਥਡੇ ਜੀ ਕਰਾ ਕੇ ਮਾੜਾ ਜਿਹਾ, ਤੇ ਉਸ ਤੋਂ ਬਾਅਦ ਫਿਰ ਮੈਂ ਬਸ ਇੱਦਾਂ ਹੀ ਮੈਂ ਦੇ ਦਿੰਦਾ ਸੀ ਵੀ ਬਾਕੀ ਜਿਹੜੇ, ਕਿਉਂਕਿ ਇੰਨੇ ਕੇਕ ਹੁੰਦੇ ਆ। ਹੁਣ ਤੁਹਾਡਾ ਸਵਾਲ ਗਾਹਾਂ ਇਹ ਵੀ ਹੋਊਗਾ ਵੀ ਇੰਨੇ ਕੇਕ ਹੁੰਦੇ, ਤੁਸੀਂ ਕਰਦੇ ਕੀ ਆ, ਹੈ ਨਾ?
ਵੇਸਟੇਜ, ਬਿਲਕੁਲ ਬਿਲਕੁਲ।
ਤੇ ਵੇਸਟ ਬਿਲਕੁਲ ਨਹੀਂ ਕਰਦੇ। ਜਿਹੜੇ ਬਹੁਤ ਬਹੁਤ ਟਾਈਮ ਬਾਅਦ, ਜਿੱਦਾਂ ਅਰਸੇ ਬਾਅਦ ਕੋਈ ਕੇਕ ਮਿਲਦਾ ਜਿਨ੍ਹਾਂ ਨੂੰ, ਜੇ ਗਰੀਬ ਲੋਕ ਜਿਹੜੇ ਬਹੁਤ ਜ਼ਿਆਦਾ ਹੈ ਨਾ ਸਟੇਸ਼ਨ ਦੇ ਉੱਤੇ ਹੁੰਦੇ ਆ ਜਾਂ ਕਿੱਦਾਂ ਵੀ, ਇਹ ਸਾਰੇ ਕੇਕ ਅਸੀਂ ਉਹਨਾਂ ਨੂੰ ਉੱਧਰ ਦੇ ਆਈਦੇ ਆ।
ਤੁਸੀਂ ਆਪ ਜਾਓਗੇ ਦੇਣ ਇਸ ਵਾਰ ਵੀ?
ਨਹੀਂ, ਮੈਂ ਹਜੇ ਮੇਰਾ ਇੱਧਰੋਂ ਟਾਈਮ ਲੱਗੂਗਾ ਤਾਂ ਮੈਂ ਜਾਊਂਗਾ ਜੀ। ਮੁੰਡਿਆਂ ਨੂੰ ਭੇਜੀ ਜਾਣਾ, ਨਾਲੋਂ ਨਾਲ ਦੇਈ ਆਉਂਦੇ ਉਹ ਨਾਲੋਂ ਨਾਲ ਦੇਈ ਆਉਂਦੇ, ਜਿੰਨੇ ਕੁ ਬਚ ਜਾਣਗੇ ਫਿਰ ਬਾਅਦ ਚੋਂ ਫਿਰ ਮੈਂ ਆਪ ਕੋਸ਼ਿਸ਼ ਕਰੂੰਗਾ ਵੀ ਜੇ ਮੈਂ ਆਪ ਦੇ ਆਵਾਂ ਤਾਂ ਇਹਦੇ ਨਾਲ ਵੱਡੀ ਗੱਲ ਮੇਰੇ ਵਾਸਤੇ ਨਹੀਂ ਹੋ ਸਕਦੀ ਵੀ ਮੈਂ ਆਪਣੇ ਹੱਥੀਂ ਆਪਣੇ ਜਨਮ ਦਿਨ ਦੇ ਕੇਕ ਜਿਹੜੇ ਆ ਉਹਨਾਂ ਨੂੰ ਜਿਹੜੇ ਲਾਈਕ ਜੋ ਐਕਚੁਅਲ ਦੇ ਵਿੱਚ ਡਿਜ਼ਰਵ ਕਰਦੇ ਆ, ਜੋ ਐਕਚੁਅਲ ਦੇ ਵਿੱਚ ਕੇਕ ਜਾਂ ਆਹ ਖਾਣ ਵਾਲੀਆਂ ਚੀਜ਼ਾਂ ਡਿਜ਼ਰਵ ਕਰਦੇ, ਕਿਉਂਕਿ ਸਾਰੇ ਜਾਣੇ ਜਿੰਨੇ ਵੀ ਆਏ ਹੋਏ ਨੇ ਸਾਰੇ ਆਪੋ ਆਪਣੇ ਘਰੇ ਵਧੀਆ ਨੇ, ਸੌਖੇ ਨੇ, ਦੋ ਟਾਈਮ ਦੀ ਰੋਟੀ ਸਾਰੇ ਖਾਂਦੇ ਆ। ਇਹ ਤਾਂ ਉਹਨਾਂ ਨੂੰ ਜਾਣੀ ਚਾਹੀਦੀ ਹੈ ਵੀ ਜਿਨ੍ਹਾਂ ਨੂੰ ਸਵੇਰ ਨੂੰ ਰੋਟੀ ਮਿਲ ਗਈ ਤੇ ਸ਼ਾਮ ਨੂੰ ਪਤਾ ਨਹੀਂ ਵੀ ਮਿਲਣੀ ਕਿ ਨਹੀਂ ਮਿਲਣੀ।
ਬਿਲਕੁਲ।
ਠੀਕ ਹੈ ਜੀ, ਉਹਨਾਂ ਦੇ ਮੂੰਹ 'ਚ ਕੇਕ ਪਊਗਾ ਜਾਂ ਕੋਈ ਮਿੱਠਾ ਉਹ ਵੀ ਖਾਣਗੇ ਕੁਛ, ਅਸੀਂ ਵੀ ਹਾਂ ਕੇਕ ਖਾਧਾ ਵੀ ਅੱਜ, ਹੈ ਨਾ? ਤੇ ਉਹਨਾਂ ਵਾਸਤੇ ਆ ਇਹ ਜ਼ਿਆਦਾ, ਤੇ ਮੈਂ ਜਿਹੜੇ ਜਿਹੜੇ ਲੈ ਕੇ ਆਉਂਦੇ ਆ ਤੇ ਮੈਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਹੈ।
ਅੱਜ ਇਹ ਸਾਰੀ ਖੁਸ਼ੀ, ਜਿੰਨਾ ਸਮਾਈਲਿੰਗ ਫੇਸ ਹੈ ਤੁਹਾਡਾ, ਇਹ ਸਭ ਫੈਨਸ ਕਰਕੇ ਹੈ?
ਹਾਂਜੀ, ਮੇਰਾ ਆਲਵੇਜ਼ ਇੱਦਾਂ ਹੀ ਹੁੰਦਾ, ਮੈਂ ਹਰੇਕ ਨੂੰ ਸਮਾਈਲਿੰਗ ਫੇਸ ਦੇ ਨਾਲ ਹੀ ਮਿਲਦਾ, ਹਰੇਕ ਨੂੰ ਪਿਆਰ ਦੇ ਨਾਲ ਮਿਲਦਾ, ਬੜੇ ਅਦਬੋ ਇਹਤਰਾਮ ਦੇ ਨਾਲ ਮਿਲਦਾ ਹਰੇਕ ਨੂੰ। ਤੇ ਕਿਸੇ ਨੂੰ ਮੈਂ ਇਹ ਕਦੀ ਵੀ ਜਿੱਦਾਂ ਇੱਕ ਜਦੋਂ ਮੈਂ ਕਿਤੇ ਮੰਨ ਲਓ ਮਿਲਦਾ ਕਿਸੇ ਨੂੰ, ਪਹਿਲੀ ਵਾਰੀ ਮਿਲਦਾ, ਤੇ ਦੂਸਰਾ ਬੰਦਾ ਜਿਹੜਾ ਮੇਰੇ ਨਾਲ ਦਾ ਹੁੰਦਾ ਤੇ ਉਹ ਮੈਨੂੰ ਕਹਿੰਦੇ, ਭਾਜੀ ਇਹ ਤੁਹਾਨੂੰ ਜਾਣਦੇ ਆ?
ਹੂੰ
ਮੈਂ ਕਿਹਾ ਨਹੀਂ ਯਾਰ, ਮੈਨੂੰ ਜਾਣਦੇ ਨਹੀਂ, ਮੈਨੂੰ ਪਹਿਲੀ ਵਾਰੀ ਮਿਲੇ। ਪਰ ਕਹਿੰਦੇ ਤੁਸੀਂ ਮਿਲਦੇ ਤਾਂ ਇੱਦਾਂ ਜਿੱਦਾਂ ਬਹੁਤ ਚਿਰ ਦੇ ਜਾਣਦੇ ਹੁੰਦੇ ਆ। ਮੈਂ ਕਿਹਾ ਫਿਰ ਅਗਲੇ ਨੂੰ ਫੀਲ ਨਹੀਂ ਹੋਣ ਦਿੰਦਾ ਨਾ ਵੀ ਪਹਿਲੀ ਵਾਰੀ ਮਿਲੇ ਆ ਤੁਸੀਂ।
ਬਿਲਕੁਲ।
ਇਹੀ ਤਾਂ ਚਾਹੀਦੀ ਆ ਹਰੇਕ ਆਰਟਿਸਟ ਦੇ ਵਿੱਚ, ਇਹ ਚੀਜ਼ ਚਾਹੀਦੀ ਹੁੰਦੀ ਆ ਵੀ ਤੁਸੀਂ ਜਿਹਨੂੰ ਵੀ ਕਿਸੇ ਨੂੰ ਮਿਲੇ, ਜਿਹਨੂੰ ਵੀ ਕਿਸੇ ਨੂੰ ਮਿਲੋ ਤੇ ਅਗਲਾ ਇੱਕ ਬੰਦੇ ਦੇ ਨਾਲ ਆਪਾਂ ਮਿਲੇ ਆ, ਅਗਲਾ 10 ਬੰਦਿਆਂ ਨੂੰ ਹੋਰ ਗਾਂਹ ਜਾ ਕੇ ਦੱਸਦਾ, ਯਾਰ ਉਹ ਬੰਦਾ ਬੜਾ ਘੈਂਟ ਸੀ, ਉਹ ਬੰਦਾ ਬੜਾ ਵਧੀਆ ਤਰੀਕੇ ਦੇ ਨਾਲ ਮਿਲਿਆ, ਉਹ ਸਾਨੂੰ ਜਾਣਦਾ ਵੀ ਨਹੀਂ ਸੀ ਪਰ ਉਹਨੇ ਜੱਫੀ ਪਾ ਕੇ ਐਨ ਪ੍ਰੋਪਰ ਤਰੀਕੇ ਦੇ ਨਾਲ ਸਾਨੂੰ ਮਿਲਿਆ। ਉਹ ਗਾਹਾਂ ਵੀ ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਹੈ, ਹਨਾ।
ਅੱਛਾ, ਇੱਕ ਸਵਾਲ ਹੈ ਮੇਰਾ ਕਿ ਪਾਕਿਸਤਾਨੀ ਆਰਟਿਸਟ ਨੂੰ ਲੈ ਕੇ ਜਾਂ ਜਿੰਨੇ ਵੀ ਆਰਟਿਸਟ ਨੇ, ਬਹੁਤ ਕੰਟਰੋਵਰਸੀ ਛਿੜਦੀ ਪਈ ਆ।
ਜੀ।
ਇਤਫਾਕ ਠਾਕੁਰ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਬਿਆਨਬਾਜ਼ੀ ਲਗਾਤਾਰ ਕੀਤੀ ਜਾ ਰਹੀ ਹੈ। ਤੁਹਾਨੂੰ ਲੱਗਦਾ ਕਿ ਬੀਇੰਗ ਐਨ ਐਕਟਰ ਇਹੋ ਜਿਹੀ ਬਿਆਨਬਾਜ਼ੀ ਚੰਗੀ ਹੈ ਵੀ ਕਰਨੀ ਚਾਹੀਦੀ ਹੈ ਵੀ ਸਾਡੇ ਬਿਨਾਂ ਜਿਹੜੀਆਂ ਪੰਜਾਬ ਦੀਆਂ ਮੂਵੀਜ਼ ਨਹੀਂ ਚੱਲਣਗੀਆਂ?
ਦੇਖੋ ਜੀ, ਗੱਲ ਇਹ ਇੱਦਾਂ ਹੈ ਵੀ ਹੁਣ ਤਾਂ ਚਲੋ ਬਰਥਡੇ ਦਾ ਟਾਈਮ ਹੈ, ਇਹ ਥੋੜ੍ਹਾ ਕੰਟਰੋਵਰਸ਼ੀਅਲ ਹੈ ਸਵਾਲ ਤੁਹਾਡਾ, ਮੈਂ ਪਰ ਫਿਰ ਵੀ ਮੈਂ ਕਹੂੰਗਾ ਕਿਉਂਕਿ ਗੱਲ ਜਿਹੜੀ ਇੱਦਾਂ ਕੋਈ ਵੀ ਆਰਟਿਸਟ ਆ, ਜਿਹੜਾ ਆਰਟਿਸਟ ਹੈ ਨਾ ਉਹ ਸਾਰਿਆਂ ਨੂੰ ਲੈ ਕੇ ਚੱਲਦਾ, ਉਹਦੇ ਵਾਸਤੇ ਕੋਈ ਅਮਰੀਕਾ ਨਹੀਂ, ਕੋਈ ਪਾਕਿਸਤਾਨ ਨਹੀਂ, ਕੋਈ ਇੰਗਲੈਂਡ ਨਹੀਂ, ਕੋਈ ਕੁਛ ਨਹੀਂ, ਹੈ ਨਾ, ਉਹਦੇ ਵਾਸਤੇ ਸਾਰੇ।
ਨਹੀਂ, ਬਟ ਬੋਲਣਾ ਤਾਂ ਬਣਦਾ ਹੀ ਹੈ।
ਹੁਣ ਅਸੀਂ ਇੰਡੀਆ ਦੇ ਵਸਨੀਕ ਹਾਂ, ਅਸੀਂ ਸਭ ਤੋਂ ਪਹਿਲਾਂ ਇਹ ਕਹਾਂਗੇ ਵੀ ਸਾਡਾ ਦੇਸ਼ ਆਬਾਦ ਰਹੇ ਹਮੇਸ਼ਾ ਤੇ ਬਾਕੀ ਦੇਸ਼ ਵੀ ਆਬਾਦ ਰਹਿਣ, ਵੀ ਜਾਣੀ ਕਿ ਲੜਾਈ ਝਗੜਾ ਜਾਂ ਉਹ ਜੋ ਵੀ ਆ, ਕੁਛ ਵੀ ਆ, ਹੈ ਨਾ। ਤੇ ਇੱਕ ਸਿਆਣੇ ਨੇ ਕਿਹਾ ਵੀ ਹੋਇਆ ਵੀ ਜ਼ੁਲਮ ਕਰਨਾ ਤਾਂ ਪਾਪ ਆ, ਪਰ ਜ਼ੁਲਮ ਸਹਿਣਾ ਵੀ ਪਾਪ ਆ, ਸਹਿਣਾ ਵੀ ਨਹੀਂ ਚਾਹੀਦਾ।
ਜੀ।
ਸੋ ਉਸ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਆਪਾਂ ਜੇ ਦੇਖੀਏ ਤਾਂ ਫਿਰ ਕੋਈ ਵੀ ਆਰਟਿਸਟ ਆ, ਕਿਸੇ ਨੂੰ ਵੀ ਇੱਦਾਂ ਦੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ। ਏਕਤਾ ਦਾ ਜਿਹੜਾ ਇੱਕ ਆਰਟਿਸਟ ਹੁੰਦਾ ਨਾ, ਉਹ ਏਕਤਾ ਦਾ ਪ੍ਰਤੀਕ ਹੁੰਦਾ ਆ, ਉਹ ਏਕਤਾ ਚਾਹੁੰਦਾ ਹੁੰਦਾ ਹੈ, ਹੈ ਨਾ। ਤੇ ਬਾਕੀ ਚੱਲਣਾ ਨਹੀਂ ਚੱਲਣਾ ਉਹ ਅੱਲਾ ਦੇ ਹੱਥ ਵੱਸ ਆ, ਬੰਦਾ ਕੁਛ ਨਹੀਂ ਕਰ ਸਕਦਾ। ਹੁਣ ਮੇਰਾ ਗਾਣਾ ਕੋਈ ਆ, ਮੈਂ ਜੇ ਕਹੂੰਗਾ ਲੈ ਵੀ ਮੈਂ ਤਾਂ ਬਹੁਤ ਕਮਾਲ ਕਰ ਦਿੱਤੀ ਇਸ ਗਾਣੇ 'ਚ, ਮਿਊਜ਼ਿਕ ਟੌਪ ਦਾ ਹੋ ਗਿਆ ਹੈ, ਲਿਰਿਕਸ ਬਹੁਤ ਵਧੀਆ ਹੋ ਗਏ ਨੇ ਤੇ ਵੀਡੀਓ ਬਹੁਤ ਵਧੀਆ ਹੋ ਗਈ, ਬਹੁਤ ਵੱਡਾ ਵੀਡੀਓ ਹੋ ਗਿਆ, ਤੇ ਮੈਂ ਵੀ ਖਿਲਾਰੇ ਪਾ ਦੂੰਗਾ, ਕਿਸੇ ਦਾ ਗਾਣਾ ਨਹੀਂ ਹੋਰ ਹੋਊਗਾ, ਇੱਦਾਂ ਨਹੀਂ ਹੋਊਗਾ, ਉੱਦਾਂ ਨਹੀਂ। ਇਹ ਮੇਰੀ ਸਾਰੀ, ਜੇ ਮੈਂ ਸੋਚੂੰਗਾ, ਇਹ ਮੇਰੀ ਪਾਗਲਪੰਤੀ ਹੈ, ਇਹ ਮੇਰੀ ਮੂਰਖਤਾ ਹੋਏਗੀ। ਜੋ ਅੱਲਾ ਨੇ ਚਾਹੁਣਾ ਆ ਉਹ ਹੀ ਹੋਣਾ ਆ। ਤੁਸੀਂ ਆਪਣੀ ਮਿਹਨਤ ਕਰੋ, ਫਲ ਦੀ ਉਮੀਦ ਨਾ ਰੱਖੋ, ਫਲ ਉਹ ਅੱਲਾ ਪਾਕ ਨੇ ਆਪ ਦੇਣਾ ਤੁਹਾਨੂੰ। ਤੁਸੀਂ ਮਿਹਨਤ ਕਰਦੇ ਜਾਓ, ਚੱਲ ਗਿਆ ਠੀਕ ਆ, ਨਹੀਂ ਚੱਲਿਆ ਤਾਂ ਫਿਰ ਉਹ ਅੱਲਾ ਦੀ ਮਰਜ਼ੀ ਆ, ਫਿਰ ਗਾਂਹ ਟਰਾਈ ਕਰ ਲਓ ਹੋਰ ਕੁਝ।
ਪਰ ਲੱਗਦਾ ਨਹੀਂ ਕਿ ਇਹੋ ਜਿਹੀ ਬਿਆਨਬਾਜ਼ੀ ਨਾਲ ਫੈਨ ਫੋਲੋਇੰਗ ਜਿਹੜੀ ਉੱਤੇ ਵੀ ਫਰਕ ਪੈਂਦਾ ਕਿਤੇ ਨਾ ਕਿਤੇ? ਤੁਹਾਨੂੰ ਲੱਗਦਾ ਵੀ ਉਹਨਾਂ ਦੇ ਜਿੰਨੇ ਪੰਜਾਬ 'ਚ ਫੈਨ ਸੀਗੇ ਤਾਂ ਉਹ ਕਿਤੇ ਨਾ ਕਿਤੇ ਟੁੱਟਦੇ ਜਾ ਰਹੇ ਇਹੋ ਜਿਹੀ ਬਿਆਨਬਾਜ਼ੀ ਸੁਣਨ ਤੋਂ ਬਾਅਦ?
ਜੀ ਹਾਂਜੀ, ਇਹ ਤਾਂ ਹੈ, ਇਹ ਤਾਂ ਹੈ ਵੀ ਕਿਸੇ ਨੂੰ ਨਹੀਂ ਕਰਨਾ ਚਾਹੀਦਾ ਇੱਦਾਂ, ਹੈ ਨਾ, ਵੀ ਕਿ ਇੱਦਾਂ ਦੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ ਜਿਹਦਾ ਕਿਸੇ ਨਾਲ ਦਿਲ ਨੂੰ ਠੇਸ ਪਹੁੰਚੇ, ਹੈ ਨਾ, ਜਾਂ ਕਿਸੇ ਦਾ ਨਿੱਜੀ ਜਿਹੜਾ ਆ ਉਹ ਚੀਜ਼ ਖਰਾਬ ਹੋਵੇ, ਹੈ ਨਾ। ਤੇ ਹਮੇਸ਼ਾ ਪੋਜ਼ੀਟਿਵ ਰਹਿਣਾ ਚਾਹੀਦਾ। ਮੈਂ ਤਾਂ ਹਮੇਸ਼ਾ ਪੋਜ਼ੀਟਿਵ ਰਹਿਣਾ ਤੇ ਮੈਂ ਇਹ ਵੀ ਕਹਿੰਦਾ ਵੀ ਸਾਰੇ ਪੋਜ਼ੀਟਿਵ ਰਹਿਣ, ਹਮੇਸ਼ਾ ਸਾਰਿਆਂ ਨੂੰ ਪਿਆਰ ਵੰਡੋ। ਆਪਣੇ ਗੁਰੂ ਜਿੰਨੇ ਵੀ ਨਬੀ ਹੋਏ ਆ, ਸਾਰੇ ਹੋਏ ਆ, ਤੇ ਜਿੰਨੇ ਵੀ ਹੋਏ ਆ, ਤੇ ਸਾਰੇ ਪਿਆਰ ਦਾ ਪ੍ਰਤੀਕ ਹੈ, ਹੈ ਨਾ। ਸਾਰੇ ਪਿਆਰ, ਸਾਰਿਆਂ ਨੇ ਪਿਆਰ ਹੀ ਕੀਤਾ ਤੇ ਪਿਆਰ ਹੀ ਦੱਸਿਆ ਗਾਹਾਂ, ਹੈ ਨਾ। ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਤਾਂ ਇਹ ਵੀ ਕਿਹਾ, ਤੁਸੀਂ ਆਪਣੀ ਜ਼ੁਬਾਨ ਤੱਕ ਤੋਂ ਵੀ ਨੁਕਸਾਨ ਨਹੀਂ ਪਹੁੰਚਾ ਸਕਦੇ ਕਿਸੇ ਨੂੰ, ਹੱਥ ਤਾਂ ਦੂਰ ਦੀ ਗੱਲ ਆ।
ਜੀ।
ਠੀਕ ਹੈ ਜੀ। ਸੋ ਆਹ ਚੱਕਰ ਹੈ, ਇਹ ਪਿਆਰ ਦੀ ਗੱਲ ਹੈ ਸਾਰੀ। ਪਿਆਰ, ਹੁਣ ਤੁਸੀਂ ਪਿਆਰ ਆ, ਤੁਸੀਂ ਪਿਆਰ ਇੰਨੀ ਦੂਰੋਂ ਤੁਸੀਂ ਆਏ ਆ, ਪਿਆਰ ਦੀ ਖਾਤਰ ਆਏ ਆ ਤੁਸੀਂ, ਤੇ ਤੁਸੀਂ ਫੋਟੋ ਜੀ ਵੀ ਚਲੋ ਕੱਢਣੀ ਸੀਗੀ, ਉਹ ਵੀ ਚੱਲ ਠੀਕ ਆ, ਕੰਮ ਵੀ ਹੈਗਾ, ਪਰ ਪਿਆਰ ਵੀ ਕਿਤੇ ਨਾ ਕਿਤੇ ਹੁੰਦਾ। ਤੇ ਸੋ ਇਹ ਤੁਹਾਡਾ ਪਿਆਰ ਸੀ, ਤੁਸੀਂ ਆਏ, ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਜੀ, thank you.
ਅੱਛਾ, ਆਖਰੀ ਸਵਾਲ ਹੈ ਮੇਰਾ ਕਿ ਰਿਆਜ਼ ਆਰਟਿਸਟ ਕਦੀ ਨਹੀਂ ਛੱਡਦਾ ਆਪਣਾ, ਅੱਜ ਰਿਆਜ਼ ਕੀਤਾ ਤੁਸੀਂ?
ਜੀ। ਰਿਆਜ਼ ਜੀ ਚੱਲਦਾ ਰਹਿੰਦਾ ਮੇਰਾ। ਆ ਹੁਣ ਵੀ ਆਹ ਬੈਂਡ ਵਾਲੇ ਆਏ ਸੀ ਸਾਡੇ ਗਰੁੱਪ ਦੇ ਵਿੱਚ ਹੈਗੇ ਨੇ ਸਾਡੇ ਸੈਕਸੋਫੋਨ ਪਲੇਅਰ ਨੇ, ਤੇ ਉਹ ਗੌਰਵ ਜੀ, ਤੇ ਉਹ ਆਏ ਸੀ, ਆਪਣਾ ਬੈਂਡ ਲੈ ਕੇ ਆਏ ਸੀ ਤੇ ਇੱਥੇ ਉਹਨਾਂ ਨੇ ਵਜਾਇਆ। ਪਹਿਲਾਂ ਬਾਹਰ ਸੀਗੇ, ਫਿਰ ਇੱਥੇ ਉਹ ਬਾਹਰ ਗਰਮੀ ਸੀਗੀ, ਮੈਂ ਕਿਹਾ ਚੱਲ ਵੀ ਤੁਸੀਂ ਇੱਥੇ ਆਓ, ਇੱਥੇ ਏਸੀ ਲੱਗਾ ਸਾਰਾ, ਤੇ ਐਨ ਵਧੀਆ ਤਰੀਕੇ ਦੇ ਨਾਲ ਵਜਾਓ। ਜਿਹੜੇ ਵੀ ਕੋਈ ਕਵਾਲ ਆ, ਕੋਈ ਆਰਟਿਸਟ ਆ ਜਾਂ ਕੋਈ ਮਿਊਜ਼ੀਸ਼ੀਅਨ ਆ, ਮੈਨੂੰ ਉਹਨਾਂ ਦੀ ਬਹੁਤ ਜ਼ਿਆਦਾ ਕਦਰ ਹੁੰਦੀ ਆ ਵੀ ਯਾਰ ਇਹ ਬੰਦੇ ਜਿਹੜੇ, ਮੈਂ ਕਿਤੇ ਵੀ ਬਾਹਰ ਵੀ ਜਾਵਾਂ ਨਾ, ਬਾਹਰ ਕਿਤੇ ਬਾਹਰਲੀ ਕੰਟਰੀ ਜਾਵਾਂ, ਉੱਥੇ ਕੋਈ ਗਿਟਾਰ ਨਾਲ ਗਾਉਂਦਾ ਹੋਵੇ, ਮੈਂ ਕਦੀ ਅੱਲਾ ਦੇ ਕਰਮ ਦੇ ਨਾਲ ਉਹਦਾ ਖਾਲੀ ਨਹੀਂ ਲੰਘਿਆ।
ਮੈਂ ਕੁਛ ਨਾ ਕੁਛ ਜੋ ਵੀ ਮੇਰੀ ਜੇਬ 'ਚ ਬਣਦਾ ਸਰਦਾ ਹੁੰਦਾ ਆ ਤੇ ਮੈਂ ਅਗਲੇ ਨੂੰ ਜ਼ਰੂਰ ਦੇ ਕੇ ਆਉਣਾ ਹੁੰਦਾ, ਯਾਰ ਤੂੰ ਬਹੁਤ ਕੀਪ it up, ਬਹੁਤ ਮਾਸ਼ਾਅੱਲਾ, ਬਹੁਤ ਬਹੁਤ ਕਮਾਲ, ਬਹੁਤ ਕਮਾਲ।
ਤੇ ਆਪਣੇ ਹੀ ਜਨਮ ਦਿਨ ਤੇ ਫਿਰ ਦੋ ਲਾਈਨਾਂ ਬਸ ਲਾਸਟ ਤੇ ਸੁਣਾ ਦਿਓ।
ਅੱਛਾ ਜੀ, ਮੈਂ ਸੁਣਾ ਦਿੰਦਾ। ਰਿਮ ਝਿਮ ਰਿਮ ਝਿਮ ਪੈਂਦੀਆਂ ਕਣੀਆਂ, ਸੱਜਣਾ ਜਾਨ ਮੇਰੀ ਤੇ ਬਣੀਆਂ। ਰਿਮ ਝਿਮ ਰਿਮ ਝਿਮ ਪੈਂਦੀਆਂ ਕਣੀਆਂ, ਸੱਜਣਾ ਜਾਨ ਮੇਰੀ ਤੇ ਬਣੀਆਂ, ਸੱਜਣਾ ਜਾਨ ਮੇਰੀ ਤੇ ਬਣੀਆਂ। ਮੁੜ ਮੁੜ ਬੱਦਲ ਗੱਜਦਾ ਜਾ, ਮੇਰਾ ਦਿਲ ਨਹੀਂ ਓ ਲੱਗਦਾ ਸੋਹਣਿਆ, ਮੇਰਾ ਦਿਲ ਨਹੀਂ ਓ ਲੱਗਦਾ ਹਾਣੀਆਂ, ਮੇਰਾ ਦਿਲ ਨਹੀਂ ਓ ਲੱਗਦਾ।
ਵਾਹ, ਅੱਜ ਵੀ ਨਹੀਂ ਲੱਗਿਆ ਦਿਲ?
ਅੱਜ ਤਾਂ ਬਹੁਤ ਲੱਗਿਆ ਜੀ ਦਿਲ, ਅੱਜ ਤਾਂ ਬਾਗੋ ਬਾਗ ਹੋਏ ਪਏ ਆ ਸਾਰੇ, ਆਪਣੇ ਆਏ ਹੋਏ ਆ ਪਿਆਰ ਕਰਨ ਵਾਲੇ, ਤਾਂ ਫਿਰ ਦਿਲ ਲੱਗ ਜਾਂਦਾ ਹੈ।
ਕੀ ਬਾਤ ਹੈ ਜੀ। ਅੱਛਾ, ਜਿੰਨੇ ਵੀ ਵਿਊਅਰਸ ਨੇ, ਐਟ ਲਾਸਟ ਕੀ ਸੰਦੇਸ਼ ਹੈ ਤੁਹਾਡੇ ਵੱਲੋਂ?
ਮੈਂ ਸਾਰਿਆਂ ਨੂੰ ਇਹੀ ਕਹੂੰਗਾ ਜੀ, ਤੁਸੀਂ ਪਿਆਰ ਨਾਲ ਰਿਹਾ ਕਰੋ ਹਮੇਸ਼ਾ, ਹਰੇਕ ਦਾ ਭਲਾ ਮੰਗਿਆ ਕਰੋ, ਆਪਣੇ ਮਾਂ-ਬਾਪ ਦੀ ਰਿਸਪੈਕਟ ਕਰਿਆ ਕਰੋ, ਕਦਰ ਕਰਿਆ ਕਰੋ, ਉਹਨਾਂ ਦਾ ਆਖਾ ਮੰਨਿਆ ਕਰੋ ਤੇ ਹੋਰ ਜਿੰਨੇ ਵੀ ਤੁਹਾਡੇ ਵੱਡੇ ਵਡੇਰੇ ਨੇ ਉਹਨਾਂ ਨੂੰ ਯਾਦ ਰੱਖਿਆ ਕਰੋ ਤੇ ਜਿਹੜੇ ਵੀ ਤੁਹਾਡੇ ਆਂਢੀ ਗੁਆਂਢੀ ਨੇ ਜਾਂ ਕੋਈ ਵੀ ਸਾਰੇ ਰਿਸ਼ਤੇਦਾਰ ਨੇ ਤੇ ਉਹ ਸਾਰਿਆਂ ਵਾਸਤੇ ਭਲਾ ਮੰਗਿਆ ਕਰੋ। ਜੇ ਤੁਹਾਡੇ ਵਾਸਤੇ ਕੋਈ ਮਾੜਾ ਵੀ ਬੋਲਦਾ, ਜੇ ਤੁਹਾਨੂੰ ਕੋਈ ਰਿਸ਼ਤੇਦਾਰ ਤੁਹਾਡਾ ਜਾਂ ਕਿਸੇ ਰਿਸ਼ਤੇਦਾਰ ਦਾ ਹੀ ਹੁੰਦਾ ਵੀ ਗੱਲਾਂ ਬਹੁਤ ਕਰਦੇ ਹੁੰਦੇ ਆ, ਤੇ ਕੋਈ ਮਾੜਾ ਵੀ ਬੋਲਦਾ, ਉਹਨਾਂ ਨੂੰ ਵੀ ਤੁਸੀਂ ਵਧੀਆ ਉਹਨਾਂ ਵਾਸਤੇ ਦੁਆ ਕਰਿਆ ਕਰੋ ਵੀ ਯਾਰ ਇਹਨਾਂ ਨੂੰ ਚਲੋ ਜੇ ਗਲਤ ਰਾਸਤੇ ਕਿਤੇ ਚੱਲੇ ਆ ਵੀ ਅਸੀਂ ਇਹਨਾਂ ਵਾਸਤੇ ਦੁਆ ਕਰਦੇ ਹਾਂ ਵੀ ਅੱਲਾ ਇਹਨਾਂ ਨੂੰ ਹਿਦਾਇਤ ਅਤਾ ਫਰਮਾ, ਇਹਨਾਂ ਨੂੰ ਠੀਕ ਠਾਕ ਰੱਖੀ, ਹਮੇਸ਼ਾ ਤੰਦਰੁਸਤ ਰੱਖੀ, ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਖੁਸ਼ ਰਹਿਣ ਯਾਰ।
ਕੀ ਬਾਤ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, ਮਿਹਰਬਾਨੀ, ਸ਼ੁਕਰੀਆ।
ਸੋ ਬਿਲਕੁਲ ਇਹ ਸਨ ਖਾਨ ਸਾਹਿਬ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਅੱਜ ਬੇਹੱਦ ਖੁਸ਼ ਨਜ਼ਰ ਆ ਰਹੇ ਨੇ ਕਿਉਂਕਿ ਫੈਨਸ ਜਿਹੜੇ ਨੇ ਲਗਾਤਾਰ ਘਰ ਦੇ ਵਿੱਚ ਉਹਨਾਂ ਨੇ ਆ ਕੇ ਰੌਣਕਾਂ ਲਗਾਈਆਂ ਹੋਈਆਂ ਨੇ, ਲਗਾਤਾਰ ਕੇਕ ਕਟਿੰਗ ਹੋ ਰਹੀ ਹੈ ਤੇ ਬੜੇ ਹੀ ਵਧੀਆ ਢੰਗ ਦੇ ਨਾਲ ਖਾਨ ਸਾਹਿਬ ਆਪਣਾ ਬਰਥਡੇ ਸੈਲੀਬ੍ਰੇਟ ਕਰ ਰਹੇ ਨੇ। ਫਿਲਹਾਲ ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, ਡੇਲੀ ਪੋਸਟ, ਜਲੰਧਰ।